ਲਓ ਵੀ ਦੋ ਢਾਈ ਕਿਲੋਮੀਟਰ ਤੋਂ ਤੁਰਕੀ ਜਾਂਦੇ ਨੇ, ਤੁਰਕੀ ਆਉਂਦੇ ਨੇ। ਗਰਮੀ ਦੇਖ ਲਓ ਕਿੰਨੀ ਹੈ। ਜਦੋਂ ਅਸੀਂ ਦੇਖਿਆ ਬੱਚੀਆਂ ਇੱਥੇ ਪੰਜਵੀਂ ਤੱਕ ਦੀ ਸਕੂਲ ਹੈ, ਬੱਚੀਆਂ ਤੁਰ ਕੇ ਸਕੂਲੋਂ ਆਈਆਂ ਗਰਮੀ 'ਚ, ਅਸੀਂ ਦੇਖਿਆ ਇਹਨਾਂ ਦਾ ਬੁਰਾ ਹਾਲ, ਮੂੰਹ ਸੁੱਕੇ ਪਏ ਨੇ। ਆਏ ਪੁੱਤ ਆਜੋ, ਆਜੋ, ਸੰਗੋ ਨਾ। ਤੁਸੀਂ ਐਂ ਲਾ ਲਓ ਵੀ ਆਓ ਦੇਖੋ, ਉਹ ਯਾਰੀਆਂ ਨੇ ਤਿੰਨ ਬੱਚੀਆਂ ਉਧਰ, ਡੇਢ ਸੌ ਬੱਚਾ ਜਿਹੜਾ ਉਰੇ ਪੜਦਾ ਹੈਗਾ ਲਵੇ ਚੱਠੇ ਨੇੜੇ ਸਕੂਲ ਦੇ ਵਿੱਚ ਇੱਥੇ, ਕਿਉਂਕਿ ਪੰਜਵੀਂ ਦਾ ਹੈ। ਹੁਣ ਆਹ ਲੈ ਲਓ, ਇਹ ਬੱਚੀਆਂ ਵੀ ਤੁਰ ਕੇ ਜਾਂਦੇ ਪੁੱਤਰੋ ਜਰਾ ਆ ਜਾਓ ਉਰੇ ਆ ਜਾ। ਦੇਖ ਸਕਦੇ ਹੋ ਵੀ ਸਾਰੀਆਂ ਬੱਚੀਆਂ ਤੁਰ ਕੇ ਰੋਜ਼, ਦੇਖ ਲਓ ਵੀ ਕਿੰਨੇ ਕਿਲੋਮੀਟਰ ਹੈ ਯਾਰ। ਗਰਮੀ ਦੇ ਵਿੱਚ ਬੁਰਾ ਹਾਲ ਹੋ ਜਾਂਦਾ। ਕਹਿੰਦੇ ਪਿਛਲੇ ਸਾਲ ਦੌਰਾ ਵੀ ਪਿਆ ਗਿਆ ਬੱਚਿਆਂ ਦੇ ਕੁਛ ਦੇ। ਇਹ ਯਾਰ ਇਹਨਾਂ ਦਾ ਕੀ ਹਾਲਾਤ ਨੇ ਕਿ ਇੱਕ ਪਿੰਡ ਦੇ ਵਿੱਚ ਪੰਜਵੀਂ ਤੋਂ ਵੱਡਾ ਸਕੂਲ ਹੀ ਨਹੀਂ ਹਜੇ ਹੋ ਸਕਿਆ।
ਤਾਂ ਅੱਖਾਂ ਮੀਚ ਰੱਖਿਆ ਨੇ ਸਰਕਾਰ ਨੇ ਤਾਂ।
ਇਹਦੇ ਫਿਰ ਮੈਨੂੰ ਲੱਗਦਾ ਵੀ ਇਹਦਾ ਪੰਜਵੀਂ ਤੋਂ ਫਿਰ ਛੇਵੀਂ, ਸੱਤਵੀਂ, ਅੱਠਵੀਂ ਦਾ ਵੀ ਨਹੀਂ ਹੋਇਆ।
ਨਾ ਜੀ, ਹੋਇਆ ਨਹੀਂ ਹੈਗਾ ਜੀ, ਹੋਇਆ ਨਹੀਂ।
ਕਾਰਨ ਕੀ ਮੰਨਦੇ ਹੋ?
ਕਾਰਨ ਵੀ ਕੋਈ ਗੌਰ ਹੀ ਨਹੀਂ ਕਰਦਾ ਕੋਈ ਸਰਕਾਰ ਝਾਕਦੀ ਨਹੀਂ ਸਾਡੇ ਪਿੰਡ ਕਣੀ ਦਾ, ਸਾਡਾ ਪਿੰਡ ਦਾ ਸਰਕਾ- ਸਰਕਾਰ ਦੇ ਕਾਗਜ਼ਾਂ 'ਚ ਨਹੀਂ ਹੈਗਾ।
ਦੇਖ ਸਕਦੇ ਹੋ ਦੋਸਤੋ, ਕਈ ਕਿਲੋਮੀਟਰ ਹੈ ਬਾਈ ਚੱਠੇ ਉਰੋਂ? ਕਿੱਥੋਂ ਆਏ ਹੋ ਪੁੱਤ, ਪੜ੍ਹ ਕੇ ਆਏ ਹੋ? ਕਿੱਥੋਂ? ਚੱਠਿਆਂ ਤੋਂ। ਤੁਰ ਕੇ ਜਾਂਦੇ ਹੋ ਰੋਜ਼? ਤੁਰ ਕੇ ਆਉਂਦੇ ਹੋ? ਆਹ ਦੇਖ ਸਕਦੇ ਹੋ ਵੀ ਬੱਚਿਆਂ ਦੇ ਹਾਲਾਤ ਦੇਖ ਲਓ, ਬੱਚੇ ਨਿੱਕੇ ਨਿੱਕੇ ਯਾਰ, ਕਿਹੜੇ ਗਰਮੀ ਦੇ ਵਿੱਚ ਦੋ ਤਿੰਨ ਤਿੰਨ ਕਿਲੋ ਕਾਇ ਹੋ, ਦੋ ਤਿੰਨ ਕਿਲੋਮੀਟਰ ਗਰਮੀ 'ਚ ਕੱਪੜਿਆਂ ਨੂੰ ਦੇਖੋ ਭਿੱਜੇ ਪਏ ਨੇ।
ਜਾਏਗਾ ਆਪਣਾ ਕੋਈ ਗੱਲ ਕਹਿਣ ਦੀ ਗੱਲ ਹੁੰਦੀ ਹੈ, ਆ ਸਬੂਤ ਦੇਖ ਲਓ ਜੀ।
ਆਹ ਦੇਖ ਲਓ ਵੀ, ਆਹ ਦੇਖੋ ਕੁੜੀ ਦੇ ਬੱਚੀ ਦੇ ਕੱਪੜੇ ਭਿੱਜੇ ਪਏ ਸਾਰੀ। ਹਾਂਜੀ,
ਸਾਰੇ ਹੀ ਆਉਣਗੇ ਬੱਚੇ, ਜਦ ਮਗਰ ਹੋਰ ਦੇਖ ਲਾਈਨਾਂ ਲੱਗੀਆਂ ਹੁੰਦੀਆਂ ਨੇ।
ਦੋ ਡੂਢ ਸੌ ਬੱਚਾ ਕਹਿੰਦੇ ਨੇ।
ਆਹ
ਕਈ ਵਾਰੀ ਤਾਂ ਜੀ ਦੌਰਾ ਪੈ ਗਿਆ ਸੀ ਇੱਥੇ ਬੱਚੇ ਦੇ ਜੀ।
ਦੌਰਾ ਪੈ ਗਿਆ ਗਰਮੀ ਕਾਰਨ। ਜਦੋਂ ਅਸੀਂ ਦੇਖਿਆ ਬੱਚੀਆਂ ਇੱਥੇ ਪੰਜਵੀਂ ਤੱਕ ਦੀ ਸਕੂਲ ਹੈ, ਬੱਚੀਆਂ ਤੁਰ ਕੇ ਸਕੂਲੋਂ ਆਈਆਂ ਗਰਮੀ 'ਚ, ਅਸੀਂ ਦੇਖਿਆ ਇਹਨਾਂ ਦਾ ਬੁਰਾ ਹਾਲ, ਮੂੰਹ
ਬਸ ਛੇਵੀਂ ਤੱਕ ਹੋਣਾ।
ਛੇਵੀਂ ਤੱਕ ਦਾ ਹੈ?
ਛੇਵੀਂ ਸੱਤਵੀਂ ਤੱਕ ਦਾ ਹੋਣਾ।
ਪੰਜਵੀਂ ਦੀ ਹੋਊ। ਕਿੰਨਵੀਂ ਤੱਕ ਦਾ ਆਪਣੇ?
ਪੰਜਵੀਂ ਤੱਕ ਦਾ ਜੀ।
ਫਿਰ ਬੱਚੇ ਤਾਂ ਬਹੁਤ ਤੰਗ ਹੁੰਦੇ ਨੇ।
ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਪਰੇਸ਼ਾਨ ਹੈ,
ਹੈਂ ਜੀ, ਹੁਣ ਸਿਆਲ 'ਚ ਵੀ, ਠੰਡ 'ਚ ਵੀ ਜਾਂਦੇ ਨੇ, ਗਰਮੀ 'ਚ ਵੀ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਜੀ।
ਕੇ ਜਾਂਦੇ ਨੇ ਜੀ,
ਤੁਰ ਕੇ ਜਾਂਦੇ ਨੇ ਜੀ।
ਹੈਂ ਜੀ,
ਜਾਂਦੇ ਨੇ ਜੀ।
ਪਿਛਲੇ ਸਾਲ ਇੱਥੇ ਕੁੜੀ ਨੂੰ ਦੌਰਾ ਪੈ ਗਿਆ ਸੀ ਗਰਮੀ 'ਚ।
ਦੌਰਾ ਪੈ ਗਿਆ ਜੀ, ਚੱਕ ਕੇ ਲੈ ਕੇ ਗਏ ਤੇ।
ਗਰਮੀ ਕਾਰਨ।
ਹਾਂਜੀ, ਬਹੁਤ ਤੰਗ ਆ ਜੀ, ਬਹੁਤ ਪਰੇਸ਼ਾਨ।
ਆਹ ਲਾ ਲਓ ਵੀ ਕੀ ਗੱਲ ਹੈ। ਆਹ ਦੇਖ ਲਓ ਵੀ ਰਟੋਲੀ ਪਿੰਡ ਖੜਿਆਂਗੇ ਅਸੀਂ ਤਾਂ, ਜਦੋਂ ਦੇਖੇ ਬੱਚੇ ਤੁਰ ਕੇ, ਹਜੇ ਹੋਰ ਵੀ ਆ ਰਹੇ ਨੇ ਪਿੱਛੇ, ਤੁਹਾਨੂੰ ਦਿਖਾਉਂਦੇ ਆ।
ਦੋ ਡੂਢ ਸੌ ਬੱਚਾ ਹੋਊਗਾ ਜੀ।
ਦੋ ਡੂਢ ਸੌ ਬੱਚਾ ਕਹਿੰਦੇ ਨੇ ਵੀ ਤੁਰਕੀ ਜਾਂਦਾ, ਤੁਰਕੀ ਆਉਂਦਾ। ਇਸ ਦਾ ਜਦੋਂ ਦੇਖਿਆ ਵੀ ਯਾਰ ਫਰਜ਼ ਬਣਦਾ, ਉਹ ਲਾ ਲਓ ਵੀ ਆ ਰਹੇ ਨੇ ਤੁਰੇ, ਦੇਖ ਲਓ, ਨਿਗਾਹ ਮਾਰ ਲਓ, ਤੁਹਾਨੂੰ ਦਿਖਾਵਾਂਗੇ ਪੂਰੀ ਗੱਲਬਾਤ। ਲੰਘ ਜਾਣ ਦੇ ਟਰੈਕਟਰ। ਕਿੰਨਵੀਂ ਤੱਕ ਦਾ ਸਕੂਲ ਹੈ ਜੀ ਆਪਣੇ?
ਪੰਜਵੀਂ ਤੱਕ ਦਾ ਜੀ।
ਪੰਜਵੀਂ ਤੱਕ ਦਾ ਹੈ। ਫਿਰ ਕਦੇ ਮੰਗ ਨਹੀਂ ਕਰੀ ਵੀ ਵੱਡਾ ਬਣਾਓ?
ਮੰਗ ਕਰਦੇ ਨੇ ਜੀ, ਤੁਹਾਨੂੰ ਪਤਾ ਹੀ ਹੈ ਸਰਕਾਰਾਂ ਇਹੋ ਜਿਹੀ।
ਕਿਉਂ ਜੀ, ਬੱਚੇ ਤੁਰ ਕੇ ਜਾਂਦੇ ਨੇ ਜੀ?
ਤੁਰ ਕੇ ਜਾਂਦੇ ਨੇ ਬੱਚੇ ਸਾਰੇ। ਆਹ ਦੇਖ ਸਾਹਮਣੇ ਆਈ ਤਾਂ ਜਿਹੜਾ ਸਾਹਮਣੇ ਦਾ ਬੱਚੇ ਦੇ ਕੱਪੜੇ ਦੇਖ ਲਓ ਪਹਿਲਾਂ ਜੀ।
ਹਾਂ, ਜਾਂ ਸਾਹਮਣੇ ਆਏ ਨੇ। ਕਹੇ ਦੋ ਤਿੰਨ ਕਿਲੋਮੀਟਰ ਹੈਗਾ,
ਦੋ ਕਿਲੋਮੀਟਰ ਹੈ ਜੀ ਪੂਰਾ।
ਦੋ ਕਿਲੋਮੀਟਰ ਹੋ ਗਿਆ, ਚਾਰ ਕਿਲੋਮੀਟਰ ਆਉਣ ਜਾਣ ਦਾ। ਗਰਮੀ 'ਚ ਕੱਪੜਿਆਂ ਨੂੰ ਦੇਖੋ ਭਿੱਜੇ ਪਏ ਨੇ।
ਜਾਏਗਾ ਆਪਣਾ ਕੋਈ ਗੱਲ ਕਹਿਣ ਦੀ ਗੱਲ ਹੁੰਦੀ ਹੈ, ਆ ਸਬੂਤ ਦੇਖ ਲਓ ਜੀ।
ਆਹ ਦੇਖ ਲਓ ਵੀ, ਆਹ ਦੇਖੋ ਕੁੜੀ ਦੇ ਬੱਚੀ ਦੇ ਕੱਪੜੇ ਭਿੱਜੇ ਪਏ ਨੇ, ਢੂਹੀ ਸਾਰੀ ਸਾਰੀ।
ਸਾਰੇ ਹੀ ਆਉਣਗੇ ਜੀ, ਕੋਈ ਗੱਡੀ
ਹਾਂਜੀ,
ਸਾਰੇ ਹੀ ਆਉਣਗੇ ਬੱਚੇ, ਜਦ ਮਗਰ ਹੋਰ ਦੇਖ ਲਾਈਨਾਂ ਲੱਗੀਆਂ ਹੁੰਦੀਆਂ ਨੇ।
ਦੋ ਡੂਢ ਸੌ ਬੱਚਾ ਕਹਿੰਦੇ ਨੇ।
ਆਹ ਜਵਾਕਾਂ ਨੂੰ ਪਤਾ ਉਹ ਕਿੰਨਾ ਕੁ ਬੱਚੇ।
ਪਿਛਲੀ ਵਾਰੀ ਤਾਂ ਜੀ ਦੌਰਾ ਪੈ ਗਿਆ ਸੀ ਇੱਥੇ ਬੱਚੇ ਤੇ ਜੀ।
ਦੌਰਾ ਪੈ ਗਿਆ ਗਰਮੀ ਕਾਰਨ।
ਹਾਂ, ਇੱਥੇ ਕੋਈ ਚੱਕ ਕੇ ਲੱਗ
ਆਹ ਦੇਖ ਲਓ ਜਵਾਕ, ਉਹ ਸਾਰੇ ਆਉਂਦੇ ਨੇ।
ਉਹ ਜਾਂਦੇ ਨੇ, ਬੁਰਾ ਹਾਲ ਹੈ ਜੀ ਦੇਖ ਕੇ ਅਸੀਂ ਤਾਂ ਸਾਥੋਂ
ਤੇ ਮਗਰ ਕੋਈ ਨਾ ਕੋਈ ਮੋਟਰਾਂ ਚੜਾ ਲੈਣ ਜਾਂ ਕੋਈ ਤੁਰਕੀ ਆਉਂਦੇ ਨੇ ਬਹੁਤ ਗਰਮੀ ਚ।
ਤੁਰ ਕੇ ਹੀ ਆਉਂਦੇ ਨੇ।
ਰਸਤੇ 'ਚ ਕੋਈ ਪਾਣੀ ਨਹੀਂ ਜੀ ਇਹਨਾਂ ਨੂੰ।
ਕੋਈ ਸਾਧਨ ਨਹੀਂ ਪਾਣੀ ਤੁਹਾਨੂੰ ਪਤਾ ਹੀ ਮੋਟਰਾਂ ਹੁਣ ਕਿੱਥੇ ਚੱਲਦੀ ਆ ਬਿਨਾਂ ਤੋਂ।
ਪਾਣੀ ਨਹੀਂ, ਧਾਣੀ ਨਹੀਂ, ਦੋ ਕਿਲੋਮੀਟਰ ਬਹੁਤ ਹੁੰਦਾ ਹੈ।
ਹਾਂਜੀ, ਆ ਤੁਰਕੀ ਜਾਂਦੇ, ਤੁਰਕੀ ਨੂੰ ਕੋਈ ਸਾਧਨ ਨਹੀਂ ਇਹਨਾਂ ਨੂੰ।
ਹੂੰ, ਆਹ ਲਾ ਲਓ ਬਈ, ਭਿੱਜੀਆਂ ਪਈਆਂ ਨੇ ਜਵਾਕੜੀਆਂ। ਬੱਚੇ ਤੁਰ ਕੇ ਜਾਂਦੇ ਨੇ ਆਪਣੇ ਸਕੂਲ ਨੂੰ?
ਹਾਂ ਜੀ, ਤੁਰ ਕੇ ਜਾਂਦੇ ਨੇ ਜੀ।
ਕਿੰਨਵੀਂ ਤੱਕ ਦਾ ਸਕੂਲ ਹੈ ਆਪਣੇ?
ਆਪਣੇ ਪੰਜਵੀਂ ਤੱਕ ਦਾ ਜੀ।
ਫਿਰ ਵੱਡਾ ਕਰਾਉਣ ਦੀ ਮੰਗ ਨਹੀਂ ਕਰੀ? ਬੱਚਿਆਂ ਦਾ ਬੁਰਾ ਹਾਲ ਹੈ ਗਰਮੀ 'ਚ।
ਵੱਡਾ ਕਰਾਉਣ ਦੀ ਮੰਗ ਤਾਂ ਕਰਦੇ ਜੀ, ਕੋਈ ਸੁਣਦਾ ਤਾਂ ਹੈ ਨਹੀਂ।
ਸੁਣਦਾ ਨਹੀਂ, ਰੇਤਾ ਵੀ ਪੈਂਦਾ ਬੱਚਿਆਂ ਤੇ ਆਉਂਦੇ ਜਾਂਦਿਆਂ ਤੇ ਗੱਡੀਆਂ।
ਰੇਤਾ ਤੁਸੀਂ ਉਹ ਦੇਖ ਲੈਣ ਲੱਗੀ ਹੋਏ ਮਗਰ ਬੱਚੇ ਨਹੀਂ ਦੇਖ ਲਓ ਤੁਸੀਂ ਮਗਰ।
ਬਹੁਤ ਪੈਂਦਾ ਜੀ ਰੇਤਾ, ਬੱਚੇ ਆਹ ਦੇਖੋ ਕਿੰਨੇ ਔਖੇ ਹੋ ਕੇ ਆ ਰਹੇ ਨੇ।
ਪਿਛਲੀ ਵਾਰੀ ਤੁਹਾਨੂੰ ਦੱਸਿਆ ਸੀਗਾ ਜੀ, ਇੱਥੇ ਦੌਰਾ ਪੈ ਕੇ ਡਿੱਗ ਪਏ ਤੇ ਬੱਚੇ ਜੀ,
ਉਹ ਦੇਖੋ ਜੀ
ਹੂੰ,
ਉਹਨਾਂ ਨੂੰ ਚੱਕ ਕੇ ਲੈ ਕੇ ਗਏ।
ਮਗਰ, ਇੱਧਰ ਮਗਰ ਤੱਕ ਦੇਖੋ ਮਗਰ।
ਆਹ ਦੇਖ ਲਓ ਹੈ ਜੀ,
ਕੋਈ ਨਹੀਂ ਸੁਣਦਾ ਜੀ।
ਆ ਮਗਰ ਤੱਕ, ਉਧਰ ਮਗਰ ਤੱਕ ਦੇਖ ਲਓ ਜਵਾਕ ਉਹ ਕਿੰਨੇ ਆਉਂਦੇ ਪਰੇ।
ਉਹ ਦੇਖੋ, ਉਹ ਦੇਖੋ ਜੀ।
ਉਹ ਦੇਖੋ ਜੀ।
ਸਿਰੇ ਤੱਕੇ ਆ ਰਹੇ ਨੇ ਬੱਚੇ ਸਾਰੇ ਤੁਰ ਕੇ ਯਾਰ।
ਅੱਜ ਤਾਂ ਦੂਜਾ ਤਾਂ ਵੱਧ ਲੰਘ ਕੇ ਦੁੱਧ ਵੱਧ ਤਾਂ
ਬੱਸ ਵਾਲਾ ਨਹੀਂ ਚੜਾਉਂਦਾ ਜੀ ਇਹਨਾਂ ਨੂੰ, ਕੋਈ ਬੱਸ ਵਾਲਾ ਨਹੀਂ
ਹੈ ਜੀ,
ਬੱਸ ਬੁੱਸ ਕੋਈ ਸਹੂਲਤ ਨਹੀਂ ਹੈਗੀ ਇਹਨਾਂ ਨੂੰ।
ਚੜਾਉਂਦਾ।
ਬੱਸ ਅੱਜ
ਸਹੂਲਤ ਵੀ ਨਹੀਂ ਹੈਗੀ।
ਉਹ ਇੱਕ ਬੱਸ ਆਉਂਦੀ ਆ, ਉਹ ਵੀ ਹੁਣ ਉਹਦਾ ਬੇਟਾਈਮ ਟਾਈਮ
ਆਹ ਦੇਖੋ, ਆਹ ਬੱਚੀਆਂ ਤੁਰੀਆਂ ਆ ਰਹੀਆਂ ਨੇ, ਹੈਂ ਗਰਮੀ 'ਚ ਦੇਖ ਲਓ ਕੀ ਹਾਲਾਤ ਨੇ।
ਕੋਈ ਨਹੀਂ ਚੜਾਉਂਦਾ। ਦੇਖ ਲਓ ਉਹ ਮਗਰ ਆਉਂਦੇ ਨੇ ਕਿੰਨੇ, ਸਾਰੀਆਂ ਹੀ ਤੁਰ ਕੇ ਆਉਣਗੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਰਟੋਲਾ ਪਿੰਡ ਦੇ ਵਿੱਚ ਖੜੇ ਆਂਗੇ। ਜਦੋਂ ਅਸੀਂ ਦੇਖਿਆ ਬੱਚੀਆਂ ਇੱਥੇ ਪੰਜਵੀਂ ਤੱਕ ਦੀ ਸਕੂਲ ਹੈ, ਬੱਚੀਆਂ ਤੁਰ ਕੇ ਸਕੂਲੋਂ ਆਈਆਂ ਗਰਮੀ 'ਚ, ਅਸੀਂ ਦੇਖਿਆ ਇਹਨਾਂ ਦਾ ਬੁਰਾ ਹਾਲ, ਮੂੰਹ ਸੁੱਕੇ ਪਏ ਨੇ। ਆਏ ਪੁੱਤ ਆਜੋ ਆਜੋ, ਸੰਗੋ ਨਾ। ਤੁਸੀਂ ਐਂ ਲਾ ਲਓ ਵੀ ਆਓ ਦੇਖੋ, ਉਹ ਯਾਰੀਆਂ ਨੇ ਤਿੰਨ ਬੱਚੀਆਂ ਉਧਰ, ਡੇਢ ਸੌ ਬੱਚਾ ਜਿਹੜਾ ਉਰੇ ਪੜ੍ਹਦਾ ਹੈਗਾ ਲਵੇ ਚੱਠੇ ਨੇੜੇ ਸਕੂਲ ਦੇ ਵਿੱਚ, ਇੱਥੇ ਕਿਉਂਕਿ ਪੰਜਵੀਂ ਦਾ ਹੈ। ਹੁਣ ਆਹ ਲੈ ਲਓ, ਇਹ ਬੱਚੀਆਂ ਵੀ ਤੁਰ ਕੇ ਜਾਂਦੇ ਪੁੱਤਰੋ ਜਰਾ ਆ ਜਾਓ ਉਰੇ ਆ ਜਾ, ਦੇਖ ਸਕਦੇ ਹੋ ਵੀ ਸਾਰੀਆਂ ਬੱਚੀਆਂ ਤੁਰ ਕੇ ਰੋਜ਼, ਦੇਖ ਲਓ ਵੀ ਕਿੰਨੇ ਕਿਲੋਮੀਟਰ ਹੈ ਯਾਰ। ਗਰਮੀ ਦੇ ਵਿੱਚ ਬੁਰਾ ਹਾਲ ਹੋ ਜਾਂਦਾ। ਕਹਿੰਦੇ ਪਿਛਲੇ ਸਾਲ ਦੌਰਾ ਵੀ ਪਿਆ ਗਿਆ ਬੱਚਿਆਂ ਦੇ ਕੁਛ ਦੇ ਇਸੇ ਦੇ ਪੈਤੀ। ਆਹ ਲਾ ਲਓ ਵੀ ਯਾਰ ਇਹਨਾਂ ਦਾ ਕੀ ਹਾਲਾਤ ਨੇ ਕਿ ਇੱਕ ਪਿੰਡ ਦੇ ਵਿੱਚ ਪੰਜਵੀਂ ਤੋਂ ਵੱਡਾ ਸਕੂਲ ਹੀ ਨਹੀਂ ਹਜੇ ਹੋ ਸਕਿਆ। ਤੁਸੀਂ ਲਾ ਲਓ ਵੀ ਕੀ ਗੱਲਬਾਤ ਹੈ ਪੂਰੇ। ਵਗ ਜਾਓ ਪੁੱਤ, ਵਗ ਜਾਓ, ਸੰਗਦੀਆਂ ਨੇ ਬੱਚੀਆਂ ਥੋੜ੍ਹਾ ਜਿਹਾ। ਹੈਂ ਜੀ,
ਸਰਕਾਰ ਨੂੰ ਝੰਡੋ ਮਰ ਜਾ, ਸਰਕਾਰ ਨਹੀਂ ਕੁਛ ਕਰ ਰਹੀ।
ਹੂੰ,
ਤਾਂ ਅੱਖਾਂ ਮੀਚ ਰੱਖਿਆ ਨੇ ਸਰਕਾਰ ਨੇ ਤਾਂ।
ਅੱਖਾਂ ਮੀਚ ਰੱਖੀਆਂ ਨੇ ਇਹਦੇ। ਫਿਰ ਮੈਨੂੰ ਲੱਗਦਾ ਵੀ ਇਹਦਾ ਪੰਜਵੀਂ ਤੋਂ ਫਿਰ ਛੇਵੀਂ, ਸੱਤਵੀਂ, ਅੱਠਵੀਂ ਦਾ ਵੀ ਨਹੀਂ ਹੋਇਆ।
ਨਾ ਜੀ, ਹੋਇਆ ਨਹੀਂ ਹੈਗਾ ਜੀ, ਹੋਇਆ ਨਹੀਂ।
ਕਾਰਨ ਕੀ ਮੰਨਦੇ ਹੋ?
ਕਾਰਨ ਜੀ ਕੋਈ ਗੌਰ ਹੀ ਨਹੀਂ ਕਰਦਾ, ਕੋਈ ਸਰਕਾਰ ਝਾਕਦੀ ਨਹੀਂ ਸਾਡੇ ਪਿੰਡ ਕਣੀ ਦਾ। ਸਾਡਾ ਪਿੰਡ ਦਾ ਸਰਕਾ- ਸਰਕਾਰ ਦੇ ਕਾਗਜ਼ਾਂ 'ਚ ਨਹੀਂ ਹੈਗਾ।
ਅੱਛਾ,
ਹਾਂਜੀ, ਸਾਡਾ ਪਿੰਡ ਸਰਕਾਰ ਮ- ਸੁਣਦੀ ਨਹੀਂ ਸਾਡੇ ਤਾਂ ਕਿਸੇ ਦੀ, ਕੋਈ ਸੁਣਦਾ ਨਹੀਂ ਜੀ।
ਸੁਣਦੀ ਹੈ ਨਹੀਂ। ਕਿਉਂ ਬਾਈ? ਅੱਛਾ, ਸੁਣਦਾ ਨਹੀਂ, ਠੀਕ ਹੈ। ਇਸ ਕਰਕੇ ਪੰਚਾਇਤਾਂ ਵੀ ਇਹ ਪਿੰਡ ਦੇ ਵਿੱਚ ਬਣੀਆਂ ਹੋਣੀਆਂ ਆਖਰ ਨੂੰ, ਐਤਕੀ ਬਣੀਆਂ, ਚਲੋ ਐਤਕੀ ਚਾਰ ਪੰਜ ਮਹੀਨੇ ਹੋਏ ਨੇ, ਉਦੋਂ ਪਹਿਲਾਂ ਪੰਚਾਇਤ ਬਣੀ ਹੈ। ਅਸੀਂ ਐਂ ਲਾ ਲਓ ਵੀ ਤੁਰਨਾ ਹੁਣ ਇੰਨਾ ਔਖਾ ਹੈ। ਕਿਉਂ ਬਾਈ ਜੀ? ਦੇਖ ਸਕਦੇ ਹੋ ਕੋਈ ਵੀ ਅੱਧੇ ਦਾ ਗੱਲ ਕਰਨ ਤੇ ਸੰਗ ਜਾਂਦੇ ਨੇ ਜਾਂ ਡਰ ਜਾਂਦੇ ਨੇ ਕਹਿ ਸਕਦੇ ਹਾਂ। ਹੁਣ ਆਹ ਆ ਰਹੇ ਨੇ ਬੱਚੇ ਪਸੀਨਾ ਭੱਜੇ ਭਿੱਜੇ ਹੋਏ, ਦੇਖ ਲਓ ਐਵੇਂ ਜਿਵੇਂ ਡੇਢ ਸੌ ਬੱਚਾ ਤੋਂ ਦੋ ਸੌ ਬੱਚਾ ਤੁਰ ਕੇ ਜਾਂਦਾ, ਤੁਰ ਕੇ ਹੀ ਆਉਂਦਾ। ਅਸੀਂ ਐਂ ਲਾ ਲਓ ਵੀ ਉਹ ਗੱਡੀ ਲਵੋਂ ਤੁਰ ਕੇ ਆਏਗੇ, ਦੇਖ ਲਓ ਵੀ ਗਰਮੀ ਦੇ ਵਿੱਚ ਕਿੰਨਾ ਹੈ। ਹੁਣ ਆਹ ਬੱਚੇ ਦੇਖ ਲਓ ਵੀ ਤੁਰ ਕੇ ਆ ਰਹੇ ਨੇਗੇ ਪੈਦਲ,
ਕੋਈ ਕੋਈ ਮੋਟਰਸਾਈਕਲਾਂ ਤੇ ਆਉਂਦੇ ਨੇ।
ਐਂ ਛਾਂ ਦੇ ਵਿੱਚ ਖੜ ਕੇ, ਜਿਵੇਂ ਆਹ ਬੱਚੀਆਂ ਨੂੰ ਦੇਖ ਸਕਦੇ ਹੋ ਵੀ ਮੋਟਰਸਾਈਕਲ ਵਾਲਾ ਬਾਈ ਲੈ ਗਿਆ ਚੜਾ ਕੇ।
ਦੇਖ ਸਕਦੇ ਸੰਗ ਜਿਹੀਆਂ ਦੀਆਂ ਨੇ ਜਵਾਕ ਅਹ, ਯਾਨੀ ਕਿ। ਤੇ ਆ ਦੇਖੋ ਛਾਂ 'ਚ ਖੜੇ ਨੇ ਵਿਚਾਰੇ ਇਹ ਵੀ ਬੱਚੇ, ਦੇਖ ਸਕਦੇ ਹੋ। ਗਰਮੀ ਨੇ ਕਿਹੜਾ ਬ- ਬੁਰਾ ਹਾਲ ਹੈ ਯਾਰ, ਕੋਈ ਧਿਆਨ ਦੇਵੇ ਇਹਨਾਂ ਵੱਲ। ਆ ਲੈ ਲਓ ਵੀ ਚੱਠਿਆਂ ਤੋਂ ਆਏ ਨੇ ਬੱਚ- ਬੱਚੇ। ਆ ਜਾਓ ਪੁੱਤ, ਆ ਜਾਓ, ਕੋਈ ਗੱਲ ਨਹੀਂ। ਦੱਸੋ ਆਪਦਾ ਉਹ ਦੁੱਖ। ਤੁਰ ਕੇ ਜਾਂਦੇ ਪੁੱਤ ਰੋਜ਼? ਫਿਰ ਗਰਮੀ 'ਚ ਬੁਰਾ ਹਾਲ ਹੋ ਜਾਂਦਾ ਹੋਊ।
ਨਾ ਜੀ, ਇੰਨੀ ਵੀ ਨਹੀਂ ਹੈਗੀ ਗਰਮੀ ਜੀ।
ਅੱਛਾ, ਮੰਨਦੇ ਨਹੀਂ।
ਨਾ ਜੀ।
ਚੱਲ ਸੰਗਦੇ ਨੇ। ਆ ਦੇਖੋ ਭਿੱਜੇ ਪਏ ਨੇ, ਉੱਤੋਂ ਪੱਟ ਕੇ ਭਿੱਜੇ ਪਏ ਨੇ, ਢੂਹੀ ਭਿੱਜੀ ਪਈ ਹੈ। ਚੱਲ ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ।
ਆਹ ਦੇਖ ਸਕਦੇ ਹੋ।
ਚੱਲ ਚਲੀ ਚਲੋ।
ਕਾਏ ਵੱਜ ਗਏ ਹੁਣ? ਬਾਰਾਂ ਇੱਕ ਵੱਜਿਆ, ਸਿਖਰ ਦੁਪਹਿਰ ਹੈ। ਦੇਖ ਲਓ, ਪਿੰਡ ਦੇ ਅਹ, ਸੱਜਣਾਂ ਨੇ ਵੀ ਦੱਸਿਆ ਹੈ ਵੀ ਬੁਰਾ ਹਾਲ ਹੈ। ਬੱਚੀ ਦੇ ਪਿਛਲੀ ਵਾਰੀ ਦੌਰਾ ਵੀ ਪੈ ਗਿਆ ਇੱਕ ਦੇ, ਦੋ ਦੇ। ਵੀ ਇਹ ਹਾਲਾਤ ਨੇ ਰਟੋਲਾ ਪਿੰਡ ਦੇ।